Only Student channel ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਸ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ। ਅਸੀਂ ਕਰਾਂਗੇ NMMS 2022 ਦੇ ਮੈਥ ਦੇ ਕੁਐਸਚਨ। ਸਾਡਾ ਪਹਿਲਾ ਕੁਐਸਚਨ ਹੈ, ਜੇਕਰ ਕਿਸੇ ਤ੍ਰਿਭੁਜ ਦੇ ਤਿੰਨ ਕੋਣ 1:2:3 ਅਨੁਪਾਤ ਵਿੱਚ ਹੋਣ ਤਾਂ ਤ੍ਰਿਭੁਜ ਕਿਹੜੀ ਹੋਵੇਗੀ? ਤਾਂ ਬੇਟਾ ਤ੍ਰਿਭੁਜ ਹੋਵੇਗੀ ਸਮਕੋਣੀ ਤ੍ਰਿਭੁਜ, ਜਾਂ ਜਿਸ ਨੂੰ ਅਸੀਂ ਇੰਗਲਿਸ਼ ਵਿੱਚ ਰਾਈਟ ਐਂਗਲ ਟ੍ਰਾਇੰਗਲ ਬੋਲਦੇ ਹਾਂ। ਰਾਈਟ ਐਂਗਲ ਟ੍ਰਾਇੰਗਲ ਵਿੱਚ ਬੇਟਾ ਕੀ ਹੁੰਦਾ ਹੈ, ਇੱਕ ਕੋਣ ਜਿਹੜਾ ਹੈ ਉਹ 90 ਡਿਗਰੀ ਦਾ ਹੁੰਦਾ ਹੈ। ਆਹ ਦੇਖੋ, ਆਹ ਕੋਣ 90 ਡਿਗਰੀ ਦਾ ਹੈ, ਇੱਕ ਕੋਣ ਮੰਨ ਲਓ 60 ਡਿਗਰੀ ਦਾ ਹੈ, ਦੂਸਰਾ ਕਿੰਨਾ ਹੋ ਜਾਏਗਾ? 30 ਡਿਗਰੀ ਦਾ ਹੋ ਜਾਏਗਾ। ਹੁਣ ਦੇਖੋ ਬੇਟਾ, 30 ਡਿਗਰੀ ਅਨੁਪਾਤ 60 ਡਿਗਰੀ ਅਨੁਪਾਤ 90 ਡਿਗਰੀ, 30 ਏਕਮ 30, 30 ਦੂਣਾ 60, 30 ਤੀਆ 90। ਤਾਂ ਦੇਖੋ ਸਮਕੋਣੀ ਤ੍ਰਿਭੁਜ ਵਿੱਚ ਜਿਹੜੇ ਇਹਨਾਂ ਦੇ ਕੋਣ ਨੇ ਉਹ 1:2:3 ਦੇ ਵਿੱਚ ਆਉਣਗੇ। ਤਾਂ ਪਹਿਲਾ ਆਨਸਰ ਆ ਜਾਏਗਾ ਇਹਦਾ ਆਪਸ਼ਨ। ਨੈਕਸਟ ਕੁਐਸਚਨ ਹੈਗਾ ਹੈ 138, ਦਿੱਤੇ ਗਏ ਚਿੱਤਰ ਵਿੱਚ ਜੇਕਰ OAB ਇੱਕ ਸਰਲ ਰੇਖਾ ਹੈ ਤਾਂ x ਦਾ ਮੁੱਲ ਪਤਾ ਕਰੋ। ਬੇਟਾ ਜੀ ਤਿੰਨ ਕੋਣ ਦਿੱਤੇ ਹੋਏ ਨੇ, x plus 15 degree, 45 degree ਤੇ x plus 30 degree. ਇਹਨਾਂ ਵਿੱਚੋਂ ਅਸੀਂ x ਪਤਾ ਕਰਨਾ ਹੈ ਕਿ x ਕਿੰਨਾ ਹੋਵੇਗਾ। ਅਸੀਂ ਜਾਣਦੇ ਹਾਂ ਕਿ ਇੱਕ ਸਰਲ ਰੇਖਾ ਉੱਤੇ ਜਿਹੜਾ ਕੁੱਲ ਕੋਣ ਹੁੰਦਾ ਹੈ ਉਹ 180 ਡਿਗਰੀ ਦਾ ਹੁੰਦਾ ਹੈ। ਜੇਕਰ ਇਹਦੇ ਵਿੱਚ ਅਸੀਂ ਦੋ ਲਾਈਨਾਂ ਡਰਾ ਕਰ ਦਈਏ ਤਾਂ ਫਿਰ ਵੀ ਤਿੰਨਾਂ ਦਾ ਕੋਣ ਜਿਹੜਾ ਉਹ 180 ਡਿਗਰੀ ਹੋਵੇਗਾ। ਆਹ ਪਹਿਲਾ ਕੋਣ ਸਾਨੂੰ ਦਿੱਤਾ ਹੋਇਆ ਹੈ x plus 15 degree, ਦੂਜਾ ਕੋਣ ਦਿੱਤਾ ਹੋਇਆ ਸਾਨੂੰ 45 ਡਿਗਰੀ, ਤੀਜਾ ਕੋਣ ਦਿੱਤਾ ਹੋਇਆ ਸਾਨੂੰ x plus 30 degree. ਤਿੰਨਾਂ ਦਾ ਜੋੜ ਹੋ ਜਾਏਗਾ 180 ਡਿਗਰੀ। 1x ਇੱਕ ਆ x 2x ਹੋ ਜਾਏਗਾ, ਪਲੱਸ 15 ਤੇ 45 60 ਤੇ ਵਿੱਚ 30 ਜੋੜੇ 90, 90 ਬਰਾਬਰ 180 ਡਿਗਰੀ। ਤਾਂ 2x ਬਰਾਬਰ ਆ ਗਿਆ, 90 ਨੂੰ ਦੂਜੇ ਪਾਸੇ ਲੈ ਜਾਵਾਂਗੇ, 180 ਮਾਈਨਸ 90। ਇੱਥੋਂ ਆਪਣਾ ਬੇਟਾ 2x ਬਰਾਬਰ 180 ਚ 90 ਕੱਢੇ 90 ਆ ਜਾਏਗਾ। ਤਾਂ ਇੱਥੋਂ 2 ਨੂੰ ਨੀਚੇ ਲੈ ਆਵਾਂਗੇ, x ਬਰਾਬਰ 90 ਬਟਾ 2, ਜਦੋਂ ਅਸੀਂ ਕੱਟਾਂਗੇ ਤਾਂ 45 ਡਿਗਰੀ ਆ ਜਾਏਗਾ। ਤਾਂ x ਦੀ ਵੈਲਿਊ ਆ ਗਈ 45 ਡਿਗਰੀ ਤੇ ਦੂਸਰਾ ਆਪਸ਼ਨ ਸਹੀ ਹੋ ਜਾਏਗਾ। ਅੱਗੇ ਹੇਠ ਲਿਖੀਆਂ ਸੰਖਿਆਵਾਂ ਵਿੱਚੋਂ ਕਿਹੜੀ ਸੰਖਿਆ 11 ਨਾਲ ਭਾਗਯੋਗ ਹੈ? ਬੇਟਾ ਜੀ 11 ਨਾਲ ਉਹ ਸੰਖਿਆ ਭਾਗ ਹੋਵੇਗੀ ਨੋਟ ਕਰੋ ਤੁਸੀਂ ਕਿ ਟਾਂਕ ਸਥਿਤੀ ਤੇ ਨੰਬਰਾਂ ਦਾ ਜੋੜ ਮਾਈਨਸ ਜਿਸਤ ਸਥਿਤੀ ਤੇ ਨੰਬਰਾਂ ਦਾ ਜੋੜ। ਜਦੋਂ ਟਾਂਕ ਸਥਿਤੀ ਤੇ ਨੰਬਰਾਂ ਦਾ ਜੋੜ ਜਿਸਤ ਸਥਿਤੀ ਤੇ ਨੰਬਰਾਂ ਦੇ ਜੋੜ ਤੋਂ ਜਦੋਂ ਅਸੀਂ ਮਾਈਨਸ ਕਰਾਂਗੇ, ਜੇ ਉਹ 11 ਆ ਜੇ, ਇਕੁਅਲ ਟੂ 0 ਆ ਜੇ ਜਾਂ 11 ਆ ਜੇ ਜਾਂ 11 ਦਾ ਮਲਟੀਪਲ ਹੋਵੇ, ਮੰਨ ਲਓ 22 ਆ ਜੇ, 33 ਆ ਜੇ, ਤਾਂ ਉਹ 11 ਤੇ ਡਿਵਾਈਡ ਕਰ ਸਕਦੇ ਹਾਂ। ਜਿਵੇਂ ਸਾਡੇ ਪਹਿਲਾ ਹੀ ਆਪਸ਼ਨ ਹੈ 3 5 7 2 4 0 4, ਇਹਦੇ ਵਿੱਚੋਂ ਟਾਂਕ ਪੋਜੀਸ਼ਨ ਤੇ ਹੈਗਾ 3 7 4, ਇਹਨੂੰ ਅਸੀਂ ਜੋੜ ਦਿੰਨੇ ਆ, ਅਗਲਾ ਵੀ 4, 3 ਪਲੱਸ 7 ਪਲੱਸ 4 ਪਲੱਸ 4, ਇਹ ਬਣ ਜਾਏਗਾ 3 ਤੇ 7 10 ਤੇ 4 4 8, ਇਹ 18 ਹੋ ਗਿਆ। ਹੁਣ ਅਸੀਂ ਜਿਸ ਪੋਜੀਸ਼ਨ ਤੇ 4 ਏ 2 5 ਤੇ 2 7 ਆ ਗਿਆ, 7 ਤੇ 0 7 ਆ ਗਿਆ, ਮਾਈਨਸ ਕਰ ਦਿੰਨੇ ਆ 7, ਤਾਂ 18 7 ਕੱਢੇ 11। ਹੁਣ 11 ਤਾਂ 11 ਤੇ ਡਿਵਾਈਡ ਹੈ ਆ, ਇਸ ਲਈ ਪਹਿਲਾ ਆਪਣਾ ਆਪਸ਼ਨ ਸਹੀ ਹੋ ਜਾਏਗਾ। ਨੈਕਸਟ ਕੁਐਸਚਨ ਹੈ ਬੇਟਾ, ਪ੍ਰਸ਼ਨ ਨੰਬਰ 140 ਤੋਂ ਲੈ ਕੇ 142 ਤੱਕ। ਹੇਠ ਦਿੱਤੀ ਜਾਣਕਾਰੀ ਧਿਆਨ ਨਾਲ ਪੜ੍ਹੋ। ਕਥਨ ਦਿੱਤੀ ਸਾਰਣੀ ਵਿੱਚ ਜਨਵਰੀ 2020 ਦੌਰਾਨ ਇੱਕ ਰੇਲਵੇ ਸਟੇਸ਼ਨ ਤੋਂ ਰੇਲ ਗੱਡੀਆਂ ਦੀ ਪਹੁੰਚ ਰਵਾਨਗੀ ਦਾ ਸਰਵੇ ਨਿਮਨ ਅਨੁਸਾਰ ਦਰਸਾਇਆ ਗਿਆ ਹੈ। ਦੇਰੀ ਦਾ ਸਮਾਂ ਦਿੱਤਾ ਗਿਆ ਹੈ 0 ਮਿੰਟ, 0 ਤੋਂ ਲੈ ਕੇ 30, 30 ਤੋਂ ਲੈ ਕੇ 40, 60 ਮਿੰਟ ਤੇ 60 ਤੋਂ ਜ਼ਿਆਦਾ ਮਿੰਟ ਦੇਰੀ। ਆਉਣ ਵਾਲੀਆਂ ਗੱਡੀਆਂ ਦੀ ਗਿਣਤੀ ਜਿਹੜੀਆਂ ਦੇਰੀ ਨਾਲ ਆਈਆਂ ਨੇ ਹੈਗੀ ਏ 1250, 114, 31 ਤੇ 5। ਜਾਣ ਵਾਲੀਆਂ ਗੱਡੀਆਂ ਜਿਹੜੀਆਂ ਦੇਰੀ ਨਾਲ ਗਈਆਂ ਨੇ ਉਹਨਾਂ ਦੀ ਗਿਣਤੀ ਦਿੱਤੀ ਹੋਈ ਏ 0 ਮਿੰਟ ਤੇ, ਮਤਲਬ ਕਿ ਲੇਟ, ਜਮਾਂ ਲੇਟ ਨਹੀਂ ਆਈਆਂ, ਬਿਲਕੁਲ ਸਹੀ ਗਈਆਂ ਨੇ, ਉਹ ਹੋਈਆਂ ਨੇ 1400। ਫਿਰ ਜਿਹੜੀਆਂ 0 ਤੋਂ ਲੈ ਕੇ 30 ਮਿੰਟ ਦੇਰੀ ਨਾਲ ਗਈਆਂ ਨੇ ਉਹ 82 ਨੇ, ਫਿਰ 5, ਫਿਰ 3 ਤੇ ਟੋਟਲ ਹੈਗੀਆਂ ਨੇ 190। ਹੁਣ ਇਹ ਪਹਿਲਾ ਪ੍ਰਸ਼ਨ ਇਹਦਾ ਕਿ ਲੇਟ ਪਹੁੰਚਣ ਵਾਲੀਆਂ ਰੇਲ ਗੱਡੀਆਂ ਦੀ ਕੁੱਲ ਗਿਣਤੀ ਕਿੰਨੀ ਹੈ। ਹੁਣ ਦੇਖੋ, ਲੇਟ ਪਹੁੰਚਣ ਵਾਲੀਆਂ ਗੱਡੀਆਂ ਹੈਗੀਆਂ ਨੇ 114, 31 ਤੇ 5। ਇਹਦੇ ਵਿੱਚ ਅਸੀਂ 1250 ਨੂੰ ਨਹੀਂ ਗਿਣਾਂਗੇ ਕਿਉਂਕਿ 1250 ਜਿਹੜੀਆਂ ਗੱਡੀਆਂ ਨੇ ਉਹ ਬਿਲਕੁਲ ਸਮੇਂ ਤੇ ਆਈਆਂ ਨੇ, ਉਹਨਾਂ ਨੇ 0 ਮਿੰਟ ਦੀ ਦੇਰੀ ਕੀਤੀ ਹੈ।
ਤਾਂ ਇਹਨਾਂ ਨੂੰ ਜਦੋਂ ਜੋੜ ਦਾਂਗੇ ਅਸੀਂ, ਇਹਨਾਂ ਦਾ ਜੋੜ ਆਏਗਾ 114 ਪਲੱਸ 31 ਪਲੱਸ 5। 114 ਤੇ 31 100 ਆ ਗਿਆ 45 ਤੇ ਪਲੱਸ 5 ਇਹ ਆ ਗਿਆ 150। ਤਾਂ ਇਹਦਾ ਆਪਸ਼ਨ 150 ਆ ਜਾਏਗਾ। ਅਗਲਾ ਕੁਐਸਚਨ ਹੈਗਾ ਹੈ, ਲੇਟ ਜਾਣ ਵਾਲੀਆਂ ਰੇਲ ਗੱਡੀਆਂ ਦੀ ਕੁੱਲ ਗਿਣਤੀ ਕਿੰਨੀ ਹੈ? ਐਵੇਂ ਅਸੀਂ ਆ 1400 ਨੂੰ ਛੱਡ ਦਾਂਗੇ ਕਿਉਂਕਿ ਇਹ ਤਾਂ ਬਿਲਕੁਲ ਸਹੀ ਸਮੇਂ ਤੇ ਗਈਆਂ ਨੇ। 82, 5 ਤੇ 30 ਇਹ ਜਿਹੜੀਆਂ ਗੱਡੀਆਂ ਉਹ ਲੇਟ ਗਈਆਂ ਨੇ। ਇਹਨਾਂ ਨੂੰ ਅਸੀਂ ਜੋੜ ਦਾਂਗੇ, 82 ਤੇ 5 87, 3 90, ਇਹਦਾ ਆਨਸਰ 90 ਆ ਜਾਏਗਾ। ਅਗਲਾ ਹੈਗਾ ਹੈ, ਰੇਲਵੇ ਸਟੇਸ਼ਨ ਤੇ ਲੇਟ ਪਹੁੰਚਣ ਵਾਲੀਆਂ ਰੇਲ ਗੱਡੀਆਂ ਦੀ ਗਿਣਤੀ ਕਿੰਨੇ ਪ੍ਰਤੀਸ਼ਤ ਹੈ? ਬੇਟਾ ਜੀ, ਕਿੰਨੀਆਂ ਲੇਟ ਗੱਡੀਆਂ ਪਹੁੰਚੀਆਂ ਨੇ? 150 ਗੱਡੀਆਂ ਲੇਟ ਪਹੁੰਚੀਆਂ ਨੇ। ਆ ਵੇਖੋ, 114, 31 ਤੇ 15। ਅਸੀਂ ਕੀ ਕਰਾਂਗੇ? ਤੇ ਟੋਟਲ ਗੱਡੀਆਂ ਕਿੰਨੀਆਂ ਹੈਗੀਆਂ ਨੇ? 1400। ਤੇ ਅਸੀਂ 150 ਉੱਪਰ ਰੱਖ ਕੇ ਤੇ 1400 ਨੀਚੇ ਰੱਖ ਕੇ ਇਹਦੀ ਪਰਸੈਂਟੇਜ ਕੱਢ ਦਾਂਗੇ, ਗੁਣਾ 100, ਦੋ ਜ਼ੀਰੋਆਂ ਕੱਟੀਆਂ ਗਈਆਂ। ਜਦੋਂ ਅਸੀਂ 150 ਨੂੰ 14 ਨਾਲ ਭਾਗ ਕਰਾਂਗੇ ਤੇ ਸਾਡਾ ਆਨਸਰ ਆ ਜਾਏਗਾ 10.7%। ਅਗਲਾ ਕੁਐਸਚਨ ਬੇਟਾ, ਇੱਕ ਏਅਰ ਕੰਡੀਸ਼ਨ 30 ਮਿੰਟਾਂ ਵਿੱਚ 80 ਯੂਨਿਟ, ਇੱਕ ਬਲਬ 6 ਘੰਟੇ ਵਿੱਚ 18 ਯੂਨਿਟ ਬਿਜਲੀ ਖਪਤ ਕਰਦੇ ਹਨ। ਏਅਰ ਕੰਡੀਸ਼ਨ ਅਤੇ ਬਲਬ ਦੋਵੇਂ 8 ਦਿਨਾਂ ਵਿੱਚ ਕਿੰਨੀ ਬਿਜਲੀ ਖਪਤ ਕਰਨਗੇ ਜੇਕਰ ਦੋਵੇਂ ਇੱਕ ਦਿਨ ਵਿੱਚ 10 ਘੰਟੇ ਚੱਲਦੇ ਹਨ? ਬੇਟਾ, ਅਸੀਂ ਇੱਥੇ ਨੋਟ ਕਰ ਲੈਣਾ ਹੈ ਕਿ ਜਿਹੜਾ ਤਾਂ ਆਪਣਾ ਏਸੀ ਹੈਗਾ ਹੈ ਉਹ 30 ਮਿੰਟਾਂ ਦੇ ਵਿੱਚ 8 ਯੂਨਿਟ ਖਾਂਦਾ ਹੈ। ਠੀਕ ਹੈ ਜੀ। ਅਸੀਂ 1 ਘੰਟੇ ਦੇ ਵਿੱਚ ਕੱਢ ਲਾਂਗੇ, ਤਾਂ 1 ਘੰਟੇ ਦੇ ਵਿੱਚ ਹੁਣ ਆਹ ਅੱਧਾ ਘੰਟਾ ਦਿੱਤਾ ਹੋਇਆ ਹੈ, ਇਹਦਾ ਡਬਲ ਕਰ ਦਾਂਗੇ, 16 ਯੂਨਿਟ ਖਾਏਗਾ। ਠੀਕ ਹੈ ਜੀ। ਤੇ ਇੱਕ ਦਿਨ ਦੇ ਵਿੱਚ ਉਹ 10 ਘੰਟੇ ਚੱਲਦਾ ਹੈ, ਤਾਂ ਫਿਰ ਅਸੀਂ 160 ਨੂੰ 16 ਨੂੰ 10 ਨਾਲ ਗੁਣਾ ਕਰ ਦਾਂਗੇ ਤਾਂ 160 ਆ ਜਾਏਗਾ। 160 ਯੂਨਿਟ ਜਿਹੜਾ ਉਹ ਇੱਕ ਦਿਨ ਚ ਖਾਂਦਾ ਹੈ ਏਸੀ।
8 ਦਿਨਾਂ ਦੇ ਵਿੱਚ ਕਿਵੇਂ ਕੱਢਾਂਗੇ? ਇੱਕ ਏਸੀ ਜਿਹੜਾ ਇੱਕ ਦਿਨ ਦੇ ਵਿੱਚ 160 ਯੂਨਿਟ ਖਪਤ ਕਰਦਾ ਹੈ, 8 ਦਿਨਾਂ ਦੇ ਵਿੱਚ 160 ਨੂੰ ਗੁਣਾ ਕਰ ਦਾਂਗੇ 8 ਨਾਲ, ਤੇ ਇਹ ਆ ਜਾਏਗਾ 1280 ਯੂਨਿਟ। ਠੀਕ ਹੈ ਜੀ। ਹੁਣ ਆ ਗਿਆ ਬਲਬ ਦੀ ਗੱਲ। ਬਲਬ ਵੀ ਨਾਲ ਚੱਲਦਾ ਹੈ। ਬਲਬ 6 ਘੰਟੇ ਚੱਲਦਾ ਹੈ, 18 ਯੂਨਿਟ ਖਾਂਦਾ ਹੈ। ਠੀਕ ਹੈ ਜੀ। ਤਾਂ ਪਹਿਲੋਂ ਅਸੀਂ 1 ਘੰਟੇ ਦਾ ਕੱਢ ਲਾਂਗੇ। 1 ਘੰਟੇ 'ਚ ਕਿੰਨੇ ਯੂਨਿਟ ਖਾਏਗਾ? 6 ਨਾਲ ਡਿਵਾਈਡ ਕਰ ਦਾਂਗੇ, 18/6, ਇਹ 3 ਯੂਨਿਟ ਆ ਜਾਏਗਾ। ਫਿਰ ਇੱਕ ਦਿਨ ਦੇ ਵਿੱਚ ਕਿੰਨਾ ਚੱਲਦਾ ਹੈ? 10 ਘੰਟੇ ਚੱਲਦਾ ਹੈ, ਤਾਂ ਗੁਣਾ ਕਰ ਦਾਂਗੇ 10, 3 ਗੁਣਾ 10, ਇਹ 30 ਯੂਨਿਟ ਆ ਜਾਏਗਾ। ਤੇ ਫਿਰ 8 ਦਿਨਾਂ ਦੇ ਵਿੱਚ ਕਿੰਨੀ ਬਿਜਲੀ ਖਪਤ ਕਰੇਗਾ? 30 ਗੁਣਾ 8, 8 ਤੀਆ 24, 240 ਯੂਨਿਟ। 8 ਦਿਨਾਂ ਦੇ ਵਿੱਚ ਜਿਹੜਾ ਏਸੀ ਖਾਂਦਾ ਹੈ ਉਹ 1280 ਯੂਨਿਟ ਪਲੱਸ ਬਲਬ ਖਪਤ ਕਰਦਾ ਹੈ 240 ਯੂਨਿਟ, ਤਾਂ ਟੋਟਲ ਆ ਜਾਏਗਾ 1520 ਯੂਨਿਟ। ਇਹਨੂੰ ਜਦੋਂ ਅਸੀਂ ਜੋੜ ਕਰਾਂਗੇ ਤਾਂ ਪਹਿਲਾ ਆਪਸ਼ਨ ਜਿਹੜਾ ਉਹ ਸਹੀ ਆ ਜਾਏਗਾ। ਨੈਕਸਟ ਬੇਟਾ, ਤਿੰਨ ਸੰਖਿਆਵਾਂ 2:3:4 ਦੇ ਅਨੁਪਾਤ ਵਿੱਚ ਹਨ। ਇਹਨਾਂ ਦੇ ਘਣਾਂ ਦਾ ਜੋੜ 33,957 ਹੈ। ਸਭ ਤੋਂ ਵੱਡੀ ਸੰਖਿਆ ਪਤਾ ਕਰੋ। ਬੇਟਾ ਜੀ, ਇਹ ਕਹਿ ਰਿਹਾ ਹੈ ਕਿ ਕੋਈ ਸੰਖਿਆਵਾਂ ਨੇ ਉਹ 2:3:4 ਦੇ ਵਿੱਚ ਨੇ। ਇਹਦਾ ਮਤਲਬ ਸੰਖਿਆਵਾਂ ਕਿਹੜੀਆਂ ਹੋ ਜਾਣਗੀਆਂ? ਇੱਕ ਹੋ ਜਾਏਗੀ 2x, ਇੱਕ ਹੋ ਜਾਏਗੀ 3x, ਇੱਕ ਹੋ ਜਾਏਗੀ 4x। X ਨਾਲ ਮਲਟੀਪਲਾਈ ਕਰ ਦਾਂਗੇ। ਉਹ ਕਹਿ ਰਿਹਾ ਕਿ ਇਹਨਾਂ ਜਿਹੜੀਆਂ ਸੰਖਿਆਵਾਂ ਦਾ ਜਿਹੜਾ ਜੇ ਇਹਨਾਂ ਨੂੰ ਘਣ ਕਰਦੀ ਇਹਨਾਂ ਸੰਖਿਆਵਾਂ ਦਾ, ਤੇ ਉਹ ਇਹ 33,957 ਦੇ ਬਰਾਬਰ ਆਉਂਦਾ। ਆਪਾਂ ਇਹਨਾਂ ਦਾ ਘਣ ਕਰ ਦਿੰਨੇ ਆ। 2x ਦੀ ਕਿਊਬ, ਘਣ ਦਾ ਮਤਲਬ ਕਿਊਬ, ਪਾਵਰ 3 ਪਲੱਸ 3x ਦੀ ਪਾਵਰ 3 ਪਲੱਸ 4x ਦੀ ਪਾਵਰ 3।
ਘਣ ਕਰਕੇ ਜੋੜ ਕਰਨਾ ਹੈ, ਘਣਾਂ ਦਾ ਜੋੜ ਲਿਖਿਆ ਹੈ। ਇਹਦੇ ਬਰਾਬਰ ਹੋਵੇਗਾ 33,957 ਦੇ। ਹੁਣ ਜਦੋਂ ਅਸੀਂ ਇੱਦਾਂ ਬਰੈਕਟ ਦੇ ਵਿੱਚ ਘਣ ਕਰਦੇ ਹਾਂ 2x ਦੀ ਕਿਊਬ, ਤਾਂ ਆ ਜਿਹੜਾ ਕਿਊਬ ਇਹ 2 ਦਾ ਵੀ ਹੈ ਤੇ 3 ਦਾ ਵੀ ਹੈ। ਇਹ ਆ ਜਾਏਗਾ 2 ਦਾ ਕਿਊਬ x cube plus 3 ਦਾ ਕਿਊਬ x cube plus 4 ਦਾ ਕਿਊਬ x cube ਬਰਾਬਰ 33,957। ਹੁਣ 2 ਦਾ ਕਿਊਬ ਕਿਹਦੇ ਬਰਾਬਰ ਹੋਵੇਗਾ? 2 ਦਾ ਕਿਊਬ ਹੋਵੇਗਾ 2 ਗੁਣਾ 2 ਗੁਣਾ 2। ਕਿੰਨਾ ਆ ਗਿਆ? 2 ਦੂਣੀ 4, 4 ਦੂਣੀ 8। ਅਸੀਂ 8x cube ਲਿਖ ਦਾਂਗੇ। 3 ਦਾ ਕਿਊਬ ਕਿਹਦੇ ਬਰਾਬਰ ਹੋਵੇਗਾ? 3 ਦਾ ਕਿਊਬ ਹੋਵੇਗਾ 3 ਗੁਣਾ 3 ਗੁਣਾ 3, ਤੀਓ ਤੀਓ 9, 9 ਤੀਆ 27, 27 ਆ ਜਾਏਗਾ। ਤਾਂ 27x cube ਆ ਜਾਏਗਾ ਤੇ 4 ਦਾ ਕਿਊਬ ਆ ਜਾਏਗਾ 4 ਚੌਕੇ 16, 16 ਚੌਕੀ 64x cube ਆ ਜਾਏਗਾ, ਬਰਾਬਰ ਆ ਜਾਏਗਾ 33,957। ਹੁਣ ਇਹਨੂੰ ਅਸੀਂ ਜੋੜ ਦਾਂਗੇ 8x cube plus 27x cube plus 64x cube, ਇਹਨਾਂ ਦਾ ਜੋੜ ਆ ਜਾਏਗਾ 99x cube ਬਰਾਬਰ 33,957। ਹੁਣ ਕੀ ਕਰਾਂਗੇ, ਅਸੀਂ 99 ਨੂੰ ਨੀਚੇ ਲੈ ਜਾਂਗੇ ਤਾਂ x cube ਆ ਜਾਏਗਾ 33,957 ਭਾਗ 99। ਇਹਨੂੰ ਅਸੀਂ ਕੱਟ ਦਾਂਗੇ ਤਾਂ ਇਹ ਆ ਜਾਏਗਾ 343। ਤਾਂ x cube ਆ ਗਿਆ 343। ਹੁਣ ਆ 343 ਨੂੰ ਅਸੀਂ ਲਿਖ ਸਕਦੇ ਹਾਂ 7 ਗੁਣਾ 7 ਗੁਣਾ 7, 7 7 49, 49 ਤੀਆ 49 ਸੱਤਾ 343 ਹੁੰਦਾ। ਤਾਂ ਅਸੀਂ ਲਿਖਤਾ x cube ਬਰਾਬਰ 7 ਦੀ ਕਿਊਬ। ਹੁਣ x ਜੇ 3 ਬਰਾਬਰ 3 ਨੇ ਤਾਂ x ਬਰਾਬਰ 7 ਹੋਵੇਗਾ, ਕਿਉਂਕਿ ਇਹ ਦੋ ਰਕਮਾਂ ਜਿਹੜੀਆਂ ਨੇ x cube ਇਹ ਦਿੱਤਾ ਹੋਇਆ ਹੈ 7 ਕਿਊਬ ਦੇ ਬਰਾਬਰ, ਤਾਂ x ਬਰਾਬਰ ਕੀ ਹੋ ਜਾਏਗਾ 7। ਹੁਣ x ਦੀ ਜਿਹੜੀ ਸਾਡੇ ਕੋਲ ਵੈਲਿਊ ਆ ਗਈ ਉਹ 7 ਆ ਗਈ। ਹੁਣ ਸਾਨੂੰ ਪਤਾ ਹੈ ਆਹ 2x ਹੈ, ਆਹ 3x ਹੈ ਤੇ ਤੀਜੀ ਰਕਮ ਹੈਗੀ 4x। ਇਹਨਾਂ ਵਿੱਚ ਵੱਡੀ ਕਿਹੜੀ ਹੋਵੇਗੀ? 4x। ਤਾਂ 4x। ਹੁਣ 4 ਗੁਣਾ x ਦੀ ਥਾਂ ਤੇ ਅਸੀਂ 7 ਲਿਖ ਦਾਂਗੇ ਤੇ 7 ਚੌਕਾ 28। ਵੱਡੀ ਸੰਖਿਆ ਕਿਹੜੀ ਆ ਜਾਏਗੀ? 28।
ਸਾਡਾ ਅਗਲਾ ਸਵਾਲ ਹੈ, ਇੱਕ ਰੇਲ ਗੱਡੀ 60 ਕਿਲੋਮੀਟਰ ਪ੍ਰਤੀ ਘੰਟੇ ਨਾਲ ਇੱਕ ਖੰਭੇ ਨੂੰ 24 ਸਕਿੰਟਾਂ ਵਿੱਚ ਪਾਰ ਕਰਦੀ ਹੈ ਤੇ ਰੇਲ ਗੱਡੀ ਦੀ ਲੰਬਾਈ ਪਤਾ ਕਰੋ। ਬੇਟਾ ਜੀ, ਇਹ ਕੀ ਕਹਿ ਰਿਹਾ ਕਿ ਇੱਕ ਰੇਲ ਗੱਡੀ ਏ ਤੇ ਇੱਕ ਖੰਭਾ ਹੈ, ਇੱਥੇ ਖੰਭਾ ਲੱਗਾ ਹੋਇਆ ਹੈ। ਰੇਲ ਗੱਡੀ ਕਿੰਨੀ ਸਪੀਡ ਨਾਲ ਖੰਭੇ ਨੂੰ ਪਾਰ ਕਰਦੀ ਏ? ਸਪੀਡ ਗਤੀ ਦਿੱਤੀ ਹੋਈ ਹੈ ਸਾਨੂੰ 60 ਕਿਲੋਮੀਟਰ ਪ੍ਰਤੀ ਘੰਟਾ। ਉਹ ਕਹਿ ਰਿਹਾ ਕਿ ਜਦੋਂ ਇਹਨੂੰ ਪਾਰ ਕਰ ਜੇਗੀ, ਬਿਲਕੁਲ ਪਾਰ ਕਰ ਜੇਗੀ, ਤਾਂ ਗੱਡੀ ਜਿਹੜੀ ਉਹ ਇਸ ਪੋਜੀਸ਼ਨ ਤੇ ਆ ਜਾਏਗੀ। ਇਹ ਕਿੰਨੇ ਸਮੇਂ ਦੇ ਵਿੱਚ ਪਾਰ ਕਰਦੀ ਏ? ਇਹ ਕਰਦੀ ਏ 24 ਸਕਿੰਟ ਦੇ ਵਿੱਚ। ਮਤਲਬ ਕਿ ਸਾਨੂੰ ਸਮਾਂ ਦਿੱਤਾ ਹੋਇਆ ਹੈ 24 ਸਕਿੰਟ। ਤਾਂ ਬੇਟਾ ਜੀ ਦੇਖੋ, ਜਦੋਂ ਇਹ ਪਾਰ ਕਰੇਗੀ ਇਸ ਖੰਭੇ ਨੂੰ ਤਾਂ ਜਿਹੜੀ ਇਹ ਦੂਰੀ ਤੈਅ ਕਰੇਗੀ ਉਹ ਰੇਲ ਗੱਡੀ ਦੀ ਲੰਬਾਈ ਦੇ ਬਰਾਬਰ ਹੋਵੇਗੀ। ਠੀਕ ਹੈ ਜੀ, ਤੇ ਸਾਨੂੰ ਲੰਬਾਈ ਪਤਾ ਕਰ, ਅਸਲ ਵਿੱਚ ਅਸੀਂ ਦੂਰੀ ਪਤਾ ਕਰਨੀ ਹੈ ਤਾਂ ਦੂਰੀ ਕਿਹਦੇ ਬਰਾਬਰ ਆ ਜਾਏਗੀ? ਲੰਬਾਈ ਦੇ ਬਰਾਬਰ ਆ ਜਾਏਗੀ। ਅਸੀਂ ਫਾਰਮੂਲਾ ਲਾਵਾਂਗੇ, ਗਤੀ ਬਰਾਬਰ ਦੂਰੀ ਬਟਾ ਸਮਾਂ। ਤਾਂ ਇੱਥੋਂ ਦੂਰੀ ਅਸੀਂ ਕੱਢ ਲਾਂਗੇ, ਗਤੀ ਨੂੰ ਸਮੇਂ ਨਾਲ ਗੁਣਾ ਕਰ ਦਾਂਗੇ। ਦੂਰੀ ਬਰਾਬਰ ਗਤੀ ਗੁਣਾ ਸਮਾਂ। ਗਤੀ ਸਾਨੂੰ ਦਿੱਤੀ ਹੋਈ ਏ 60 ਕਿਲੋਮੀਟਰ ਬਟਾ 1 ਘੰਟਾ ਗੁਣਾ ਸਮਾਂ ਦਿੱਤਾ ਹੋਇਆ ਹੈ 24 ਸੈਕਿੰਡ। ਅਸੀਂ ਕੀ ਕਰਾਂਗੇ, ਇਸ ਕਿਲੋਮੀਟਰ ਨੂੰ ਮੀਟਰ 'ਚ ਬਦਲ ਲਾਂਗੇ ਕਿਉਂਕਿ ਸਾਡੇ ਆਨਸਰ ਮੀਟਰ ਵਿੱਚ ਦਿੱਤੇ ਹੋਏ ਨੇ, ਤੇ ਘੰਟੇ ਨੂੰ ਸਕਿੰਟ ਦੇ ਵਿੱਚ ਬਦਲ ਲਾਂਗੇ ਕਿਉਂਕਿ ਸਮਾਂ ਸਾਨੂੰ ਸਕਿੰਟ ਦੇ ਵਿੱਚ ਦਿੱਤਾ ਹੋਇਆ ਹੈ। ਇੱਥੇ ਬੇਟਾ ਆਪਾਂ ਸੋਲਵ ਕਰਦੇ ਹਾਂ। ਦੂਰੀ ਕਿਹਦੇ ਬਰਾਬਰ ਆ ਜਾਏਗੀ? 60 ਕਿਲੋਮੀਟਰ ਮਤਲਬ ਕਿ 1000 ਮੀਟਰ ਬਟਾ 1 ਘੰਟੇ ਦੇ ਵਿੱਚ 3600 ਸਕਿੰਟ ਗੁਣਾ 24। ਇਹਨੂੰ ਅਸੀਂ ਕੱਟ ਦਾਂਗੇ, ਇੱਕ ਛੀਕਾ ਛੀਕਾ, ਛੀਕੇ ਛੀਕਮ 36, ਉੱਤੇ 10 ਰਹਿ ਗਿਆ, ਮਤਲਬ ਕਿ ਉੱਪਰ ਕੀ ਰਹਿ ਜਾਏਗਾ? ਇੱਕ ਛਿਕਮ ਛਿਕਮ 6 ਚੌਕਾ 24। ਇਹ ਬੇਟਾ ਉੱਪਰ ਰਹਿ ਜਾਏਗਾ 10 ਗੁਣਾ 10 ਗੁਣਾ 4, ਇਹ ਆ ਜਾਏਗਾ ਬੇਟਾ 400 ਮੀਟਰ।
ਬੇਟਾ, ਸਾਡਾ ਅਗਲਾ ਪ੍ਰਸ਼ਨ ਹੈ 146। ਇੱਕ ਦੋ ਅੰਕਾਂ ਵਾਲੀ ਸੰਖਿਆ ਵਿੱਚ ਇਕਾਈ ਦਾ ਅੰਕ ਦਹਾਈ ਦੇ ਅੰਕ ਤੋਂ 2 ਜ਼ਿਆਦਾ ਹੈ। ਅੰਕਾਂ ਦਾ ਜੋੜ ਸੰਖਿਆ ਤੋਂ 27 ਘੱਟ ਹੈ। 27 ਸੰਖਿਆ ਦੇ ਅੰਕਾਂ ਦਾ ਗੁਣਨਫਲ ਪਤਾ ਕਰੋ। ਮੰਨ ਲਓ ਸਾਡੀ ਜਿਹੜੀ ਦੁਹਾਈ ਵਾਲੀ ਸੰਖਿਆ ਹੈ ਉਹ ਹੈਗੀ ਹੈ x ਤੇ ਇਕਾਈ ਵਾਲੀ ਬਣ ਜਾਏਗੀ x plus 2, ਕਿਉਂਕਿ ਉਹਨੇ ਕਿਹਾ ਹੈ ਕਿ ਜਿਹੜੀ ਇਕਾਈ ਵਾਲੀ ਸੰਖਿਆ ਹੈ ਉਹ 2 ਜ਼ਿਆਦਾ ਹੈ। ਠੀਕ ਹੈ ਜੀ। ਹੁਣ ਅੰਕਾਂ ਦਾ ਜੋੜ ਸੰਖਿਆ ਤੋਂ 27 ਘੱਟ ਹੈ। ਪਹਿਲਾਂ ਤਾਂ ਸੰਖਿਆ ਕੀ ਹੋਵੇਗੀ? ਜਿਹੜੀ ਸਾਡੀ ਦੋ ਅੰਕਾਂ ਵਾਲੀ ਸੰਖਿਆ ਹੈ ਉਹਨੂੰ ਹਮੇਸ਼ਾ ਅਸੀਂ ਇਦਾਂ ਲਿਖਦੇ ਹਾਂ, 10 ਗੁਣਾ ਜਿਹੜਾ ਦੁਹਾਈ ਸੰਖਿਆ ਹੈ x plus ਫਿਰ ਇਕਾਈ ਸੰਖਿਆ x plus 2, ਇਹ ਸਾਡੀ ਸੰਖਿਆ ਹੋਵੇਗੀ। ਅਸਲ ਵਿੱਚ ਉਹ ਕਹਿ ਰਿਹਾ ਕਿ ਜਿਹੜੀ ਇਹ ਸੰਖਿਆ ਹੈ ਇਹਦੇ ਵਿੱਚੋਂ ਜੇ 27 ਅਸੀਂ ਮਾਈਨਸ ਕਰ ਦਈਏ ਤਾਂ ਉਹ ਕਿਹਦੇ ਬਰਾਬਰ ਆਉਂਦਾ ਹੈ? ਉਹ ਅੰਕਾਂ ਦੇ ਜੋੜ ਦੇ ਬਰਾਬਰ ਆਉਂਦਾ ਹੈ। ਇੱਕ ਅੰਕ ਸਾਡਾ ਕੀ x ਹੈ, ਇੱਕ ਕੀ ਹੈਗਾ x plus 2। ਤਾਂ ਇਹਨੂੰ ਅਸੀਂ ਹੱਲ ਕਰ ਦਿੰਨੇ ਆ, 10x plus x plus 2 minus 27 ਬਰਾਬਰ 2x plus 2। ਇਹਦੇ ਵਿੱਚ 2 ਨਾਲ 2 ਕੈਂਸਲ ਹੋ ਗਿਆ, 10 1 ਤੇ 1x 11x ਆ ਗਿਆ, ਮਾਈਨਸ 27 ਬਰਾਬਰ 2x। 2x ਨੂੰ ਅਸੀਂ ਇਸ ਸਾਈਡ ਲੈ ਜਾਂਦੇ ਹਾਂ, 11x ਦੇ ਵਿੱਚੋਂ 2x minus ਹੋ ਜਾਏਗਾ, ਇੱਧਰ ਪਲੱਸ ਹੈ, ਦੂਸਰੇ ਪਾਸੇ ਜਾ ਕੇ ਮਾਈਨਸ, ਬਰਾਬਰ 27 ਇੱਧਰ ਪਾਸੇ ਜਾ ਕੇ ਪਲੱਸ ਦਾ ਹੋ ਜਾਏਗਾ। ਇੱਥੋਂ 11x ਚੋਂ 2x minus ਕੀਤਾ, 9x ਆ ਗਿਆ, 9x ਬਰਾਬਰ 27 ਆ ਗਿਆ। ਤਾਂ x ਬਰਾਬਰ 27 ਬਟਾ 9 ਕੱਟਤਾ, 9 ਤੀਆ 27 ਹੁੰਦਾ। ਤੇ x ਦੀ ਵੈਲਿਊ ਸਾਡੇ ਕੋਲ ਕਿੰਨੀ ਆ ਗਈ? X ਸਾਡੇ ਕੋਲ ਆ ਗਿਆ 3। ਇਸ ਦਾ ਮਤਲਬ ਜਿਹੜੀ ਦਹਾਈ ਸੰਖਿਆ ਆ ਗਈ ਉਹ ਆ ਗਈ 3, ਇਕਾਈ ਸੰਖਿਆ ਆ ਗਈ 3 ਪਲੱਸ 2 ਮਤਲਬ ਕਿ 5। ਹੁਣ ਇਹ ਕਹਿ ਰਿਹਾ ਹੈ ਕਿ ਸੰਖਿਆਵਾਂ ਦੇ ਅੰਕਾਂ ਦਾ ਗੁਣਨਫਲ ਪਤਾ ਕਰੋ। ਇੱਕ ਸਾਡੇ ਕੋਲ ਸੰਖਿਆ ਹੈਗੀ ਹੈ 3, ਇੱਕ ਹੈਗੀ ਹੈ 5, ਤਾਂ ਆ ਗਿਆ 5 ਤੀਏ 15, ਤਾਂ ਆਨਸਰ 15 ਆ ਜਾਏਗਾ, ਦੂਸਰਾ ਆਪਸ਼ਨ ਸਹੀ ਹੋ ਜਾਏਗਾ।
ਸਾਡਾ ਅਗਲਾ ਪ੍ਰਸ਼ਨ ਹੈ, ਦਿੱਤੇ ਚਿੱਤਰ ਵਿੱਚ ਇੱਕ ਛੇ ਭੁਜ ਹੈ ਜਿਸ ਦੀ ਹਰੇਕ ਭੁਜਾ 6 ਸੈਂਟੀਮੀਟਰ ਹੈ। ਇਸ ਛੇ ਭੁਜ ਦਾ ਖੇਤਰਫਲ ਪਤਾ ਕਰੋ। ਬੇਟਾ ਜੀ, ਜੇ ਤੁਸੀਂ ਇਸ ਚਿੱਤਰ ਨੂੰ ਧਿਆਨ ਨਾਲ ਦੇਖੋਗੇ ਤਾਂ ਇਹ ਇਦਾਂ ਦਿੱਤੀ ਹੋਈ ਹੈ, ਅਸੀਂ ਇਹਨੂੰ ਲੇਟਵੇਂ ਰੋਕ ਬਣਾ ਲੈਂਦੇ ਹਾਂ। ਇਹਦੀ ਹਰੇਕ ਭੁਜਾ 6 ਸੈਂਟੀਮੀਟਰ ਹੈ। ਇੰਨੀ ਗੱਲ ਸਮਝ ਲੱਗ ਗਈ? ਹੁਣ ਕੀ ਹੈ ਕਿ ਇਹਦੀ ਜਿਹੜੀ ਚੌੜਾਈ ਹੈ ਉਹ ਦਿੱਤੀ ਹੋਈ ਹੈ ਸਾਨੂੰ 8 ਸੈਂਟੀਮੀਟਰ, ਠੀਕ ਹੈ ਜੀ। ਤੇ ਲੰਬਾਈ ਸਾਨੂੰ ਦਿੱਤੀ ਹੋਈ ਹੈ 11 ਸੈਂਟੀਮੀਟਰ ਇੱਥੋਂ ਤੱਕ, ਇਸ ਕੋਰਨਰ ਤੋਂ ਲੈ ਕੇ ਇਸ ਕੋਰਨਰ ਤੱਕ। ਅਸੀਂ ਕਰਦੇ ਹਾਂ ਇਹਨੂੰ ਦੋ ਹਿੱਸਿਆਂ ਦੇ ਵਿੱਚ ਡਿਵਾਈਡ ਕਰ ਦਿੰਦੇ ਹਾਂ। ਤਾਂ ਸਾਡੇ ਕੋਲ ਕੀ ਹੋਵੇਗਾ, ਆ ਦੋ ਟਰਪੀਜ਼ੀਅਮ ਆ ਜਾਣਗੀਆਂ, ਇੱਕ ਆਹ ਵਾਲੀ ਟਰਪੀਜ਼ੀਅਮ, ਇੱਕ ਆਹ ਵਾਲੀ ਟਰਪੀਜ਼ੀਅਮ, ਨੀਚੇ ਵਾਲੀ ਟਰਪੀਜ਼ੀਅਮ, ਠੀਕ ਹੈ ਜੀ। ਤਾਂ ਸਾਡੇ ਕੋਲ ਜਿਹੜੀ ਟਰਪੀਜ਼ੀਅਮ ਹੁੰਦੀ ਏ, ਜਿਹਨੂੰ ਅਸੀਂ ਸਮ ਦੋ ਭੁਜੀ ਚਤੁਰਭੁਜ ਬੋਲਦੇ ਹਾਂ, ਸਮ ਦੋ ਭੁਜੀ ਚਤੁਰਭੁਜ, ਇਹ ਸਾਡੇ ਕੋਲ ਦੋ ਆ ਜਾਣਗੀਆਂ। ਦੋਵਾਂ ਦਾ ਅਸੀਂ ਕੀ ਕਰਾਂਗੇ, ਖੇਤਰਫਲ ਪਤਾ ਕਰ ਲਾਂਗੇ। ਤਾਂ ਸਮ ਦੋ ਭੁਜੀ ਚਤੁਰਭੁਜ ਦਾ ਖੇਤਰਫਲ ਹੁੰਦਾ ਹੈ 1/2 ਸਮ ਆਫ ਪੈਰਲਲ ਸਾਈਡ, ਮਤਲਬ ਕਿ ਇਹਨਾਂ ਦੋਨਾਂ ਦਾ ਜੋੜ। ਆ ਕਿੰਨੀ ਹੈ? 6 ਆ। ਨੀਚੇ ਵਾਲੀ ਕਿੰਨੀ ਹੈ? 11 ਦਿੱਤੀ ਹੋਈ ਆ, ਵੇਖੋ ਇੱਥੋਂ ਲੈ ਕੇ ਇੱਥੋਂ ਤੱਕ। ਤਾਂ 6 ਪਲੱਸ 11 ਗੁਣਾ ਇਹਦੀ ਉਚਾਈ, ਇਹਦੀ ਹਾਈਟ। ਦੇਖੋ ਟੋਟਲ ਹਾਈਟ ਦਿੱਤੀ ਹੋਈ ਹੈ ਸਾਨੂੰ 8 ਸੈਂਟੀਮੀਟਰ ਤੇ ਇਹਦਾ ਅੱਧ ਕਿੰਨਾ ਆ ਜਾਏਗਾ? 4। ਅਸੀਂ ਕੱਢ ਦਾਂਗੇ 2 1 2, 2 ਦੂਣੀ 4, 6 ਤੇ 11 17, 17 ਨੂੰ 2 ਨਾਲ ਕੀਤਾ ਤੇ 34। ਤਾਂ ਇੱਕ ਟਰਪੀਜ਼ੀਅਮ ਦਾ ਜਿਹੜਾ ਖੇਤਰਫਲ ਹੈ ਉਹ 34 ਆ ਗਿਆ। ਦੂਸਰੀ ਟਰਪੀਜ਼ੀਅਮ ਦਾ ਵੀ ਖੇਤਰਫਲ 34 ਹੋਵੇਗਾ ਤੇ 34 ਤੇ 34 ਐਡ ਕਰ ਦਾਂਗੇ ਤਾਂ ਟੋਟਲ ਆ ਜਾਏਗਾ 68। ਤਾਂ 68 ਦੂਸਰਾ ਆਪਸ਼ਨ ਸਾਡਾ ਸਹੀ ਹੋ ਜਾਏਗਾ। ਅਗਲਾ ਪ੍ਰਸ਼ਨ 148, ਮਾਈਨਸ 2 ਦੀ ਪਾਵਰ k plus 1 ਗੁਣਾ, ਦੇਖੋ ਇਹ ਮਾਈਨਸ ਦਿੱਤਾ ਹੋਇਆ ਹੈ, ਇਹਦੇ 'ਚ ਗਲਤ ਦਿੱਤਾ ਹੋਇਆ ਮਾਈਨਸ, ਇਹਦੇ 'ਚ ਪਲੱਸ ਦਿੱਤਾ ਹੋਇਆ, ਇੱਥੇ ਮਾਈਨਸ ਹੋਵੇਗਾ, ਮਾਈਨਸ 0.5 ਦੀ ਪਾਵਰ 3 ਬਰਾਬਰ ਮਾਈਨਸ 2 ਦੀ ਪਾਵਰ 7।
ਜਿੰਨੇ ਵੀ ਥੱਲੇ ਦਿੱਤੇ ਹੋਏ ਨੇ -2 ਐਕਸਪੋਨੈਂਟ, -0.5 ਤੇ -2, ਇਹ ਤਿੰਨਾਂ ਨੂੰ ਅਸੀਂ -2 ਦੇ ਵਿੱਚ ਬਦਲ ਲਾਂਗੇ। ਆਹ ਤਾਂ 2 ਹੈ ਹੀ ਨੇ, ਆਹ ਤੀਸਰੀ ਵਾਲੀ ਰਕਮ ਨੂੰ ਵੀ -2 ਦੇ ਵਿੱਚ ਬਦਲ ਲਾਂਗੇ। ਇਹ ਬੇਟਾ ਆ ਜਾਏਗਾ ਆ -2 ਦੀ ਪਾਵਰ k plus 1 ਤਾਂ ਉਵੇਂ ਆ ਗਿਆ। ਇਹਨੂੰ ਅਸੀਂ ਬਦਲ ਲਾਂਗੇ। ਦੇਖੋ, ਅਸੀਂ ਇੱਥੇ ਬਦਲਦੇ ਹਾਂ, 0.5 ਨੂੰ ਅਸੀਂ ਲਿਖ ਸਕਦੇ ਹਾਂ 5/10 ਲਿਖ ਸਕਦੇ ਨਾ, ਆਹ ਜਿਹੜਾ ਦਸ਼ਮਲਵ ਨੀਚੇ ਕਰਕੇ, ਤਾਂ 5 ਏਕਮ 5, 5 ਦੂਣੀ 10, 1/2 ਆ ਗਿਆ। ਇਹ ਆ ਗਿਆ 1/2 ਦੀ ਪਾਵਰ, ਆਹ ਵਾਲੀ 3 ਪਾਵਰ ਉੱਤੇ ਉਵੇਂ ਆ ਜਾਏਗੀ। ਹੁਣ ਇਸ 2 ਨੂੰ ਜਦੋਂ ਅਸੀਂ ਉੱਪਰ ਲੈ ਕੇ ਜਾਵਾਂਗੇ ਤਾਂ ਜਿਹੜਾ ਮਾਈਨਸ ਏ ਪਲੱਸ ਦਾ 3 ਦਿੱਤਾ ਹੋਇਆ ਹੈ, ਮਾਈਨਸ ਦਾ ਬਣ ਜਾਏਗਾ ਤੇ 2 ਦੀ ਪਾਵਰ -3 ਆ ਜਾਏਗਾ। ਹੁਣ ਅਸੀਂ 0.5 ਦੀ ਪਾਵਰ 3 ਦੀ ਜਗ੍ਹਾ ਤੇ ਲਿਖ ਦਾਂਗੇ 2 ਦੀ ਪਾਵਰ -3। ਇੱਥੇ ਲਿਖ ਦਿੰਨੇ ਆ -2 ਦੀ ਪਾਵਰ -3 ਬਰਾਬਰ -2 ਦੀ ਪਾਵਰ 7। ਹੁਣ ਦੇਖੋ, ਜਦੋਂ ਗੁਣਾ ਦੇ ਵਿੱਚ ਬੇਸ ਸੇਮ ਹੋਣ, ਪਾਵਰ ਐਡ ਹੋ ਜਾਂਦੀਆਂ ਨੇ, ਤਾਂ -2 ਦੀ ਪਾਵਰ ਆ ਗਈ k plus 1 minus 3 ਬਰਾਬਰ ਆ ਉਵੇਂ ਆ ਜਾਏਗਾ -2 ਦੀ ਪਾਵਰ 7। ਹੁਣ 1 ਦੇ ਵਿੱਚੋਂ -3 ਕੀਤੇ ਤੇ ਇਹ ਆ ਗਿਆ -2 ਦੀ ਪਾਵਰ k, 1 ਦੇ ਵਿੱਚੋਂ -3 ਕੀਤੇ ਤਾਂ -2 ਆ ਗਿਆ, ਬਰਾਬਰ -2 ਦੀ ਪਾਵਰ 7 ਉਵੇਂ ਆ ਜਾਏਗਾ। ਆਹ ਵਾਲੀ ਰਕਮ ਨੂੰ ਅਸੀਂ ਉਵੇਂ ਲਿਖ ਲੈਂਦੇ ਹਾਂ। ਹੁਣ ਇਹ ਦੋਵੇਂ ਰਕਮਾਂ ਇਕੁਅਲ ਨੇ, ਇਹਦਾ ਮਤਲਬ -2 -2 ਦੇ ਬਰਾਬਰ ਹੈ, ਇਹਦਾ ਮਤਲਬ k -2 7 ਦੇ ਬਰਾਬਰ ਹੋਵੇਗਾ, ਤਾਂ k -2 ਬਰਾਬਰ ਆ ਗਿਆ 7, ਤਾਂ k ਬਰਾਬਰ ਆ ਗਿਆ, 2 ਨੂੰ ਅਸੀਂ ਦੂਜੇ ਪਾਸੇ ਲੈ ਜਾਂਦੇ ਹਾਂ, 7 ਪਲੱਸ 2 ਆ ਗਿਆ, ਇੱਥੇ ਮਾਈਨਸ ਦਾ ਪਲੱਸ ਹੋ ਗਿਆ, 7 ਪਲੱਸ 2 9 ਆ ਗਿਆ, ਤਾਂ ਸਾਡਾ ਉੱਤਰ ਆ ਜਾਏਗਾ 9। K ਦੀ ਵੈਲਿਊ ਕਿੰਨੀ ਆ ਗਈ? 9। 149 ਨੰਬਰ ਪ੍ਰਸ਼ਨ, ਚਿੱਤਰ ਵਿੱਚ ਦਿੱਤੇ ਗਏ ਗੋਲ ਨਕਸ਼ੇ ਵਿੱਚ ਵੱਖ-ਵੱਖ ਦੇਸ਼ਾਂ ਦੇ ਵਿਦਿਆਰਥੀਆਂ ਦੀ ਸੰਖਿਆ ਡਿਗਰੀ ਵਿੱਚ ਦਰਸਾਈ ਗਈ ਹੈ। ਅਮਰੀਕਾ ਦੇ ਵਿਦਿਆਰਥੀਆਂ ਦਾ ਪ੍ਰਤੀਸ਼ਤ ਪਤਾ ਕਰੋ। ਤੇ ਭਾਰਤੀਆਂ ਦਾ ਦਿੱਤਾ ਹੋਇਆ ਹੈ 180 ਡਿਗਰੀ, ਅਮਰੀਕਾ ਦਿੱਤਾ ਹੋਇਆ ਹੈ 90 ਡਿਗਰੀ, ਅਫਰੀਕਨ ਦਾ ਦਿੱਤਾ ਹੋਇਆ ਹੈ 60 ਡਿਗਰੀ ਤੇ ਹੋਰ ਦਿੱਤੇ ਹੋਏ ਨੇ 30 ਡਿਗਰੀ। ਅਸੀਂ ਕੱਢਣਾ ਹੈ ਅਫਰੀਕਾ ਦਾ। ਹੁਣ ਅਫਰੀਕਾ ਦੇ ਕਿੰਨੇ ਡਿਗਰੀ ਦਿੱਤਾ ਹੋਇਆ ਹੈ? 60 ਡਿਗਰੀ। ਪਰਸੈਂਟੇਜ ਕੱਢਣੀ, ਟੋਟਲ ਡਿਗਰੀ ਕਿੰਨੇ ਹੁੰਦੀ ਏ? ਟੋਟਲ ਡਿਗਰੀ ਹੁੰਦੀ ਏ 300 ਤੇ 60। ਪਰਸੈਂਟੇਜ ਕੱਢਣੀ ਤਾਂ ਅਸੀਂ ਕਿਹਦੇ ਨਾਲ ਗੁਣਾ ਕਰ ਦਾਂਗੇ? 100 ਨਾਲ ਗੁਣਾ ਕਰ ਦਾਂਗੇ। 0 ਨਾਲ 0 ਕੈਂਸਲ ਹੋ ਗਈ, 6 ਕਮ 6, 6 ਕਮ 6 ਕਮ 36, ਇਹ ਆ ਗਿਆ 100/6। ਜਦੋਂ ਅਸੀਂ ਇਹਨੂੰ ਹੱਲ ਕਰਾਂਗੇ ਤਾਂ 100 ਅਸੀਂ ਵਿੱਚ ਰੱਖ ਲਾਂਗੇ, 6 ਰੱਖ ਲਾਂਗੇ ਬਾਹਰ। ਪਹਿਲਾਂ ਇਹਨੂੰ ਕੱਟ ਦਿਓ, ਇਹ ਆ ਜਾਏਗਾ 3, 2 ਤੇ ਕੱਟਿਆ ਗਿਆ, ਇਹ ਆ ਗਿਆ 50। ਤਾਂ ਹੁਣ 50 ਵਿੱਚ ਰੱਖੋ, 3 ਨੂੰ ਬਾਹਰ ਰੱਖੋ, ਇੱਕ ਤੀਆ ਤੀਆ, ਪੰਜਾਂ 'ਚੋਂ ਤਿੰਨ ਕੱਢੇ 2, 6 ਤੀਹ 18, 20 ਚੋਂ 18 ਕੱਢੇ 2। ਹੁਣ ਅਸੀਂ ਉਵੇਂ ਫ੍ਰੈਕਸ਼ਨ ਦੇ ਵਿੱਚ ਲਿਖ ਦਾਂਗੇ, 2 ਉੱਪਰ ਲਿਖਾਂਗੇ, 16 ਅੱਗੇ ਆ ਜਾਏਗਾ, 3 ਨੀਚੇ ਆ ਜਾਏਗਾ। 2 ਉੱਪਰ, 16 ਅੱਗੇ ਤੇ 3 ਥੱਲੇ, ਇੰਨੇ ਪਰਸੈਂਟ ਆ ਜਾਏਗਾ, 6 ਸਹੀ 2/3। ਅਗਲਾ ਪ੍ਰਸ਼ਨ ਹੈ 180 ਨੰਬਰ, 150 ਨੰਬਰ, ਹੇਠ ਲਿਖਿਆਂ ਵਿੱਚੋਂ ਕਿਹੜੀ ਕਿਸੇ ਅਸੰਭਵ ਘਟਨਾ ਦੀ ਸੰਭਾਵਨਾ ਹੈ? ਅਸੰਭਵ ਘਟਨਾ ਦੀ ਸੰਭਾਵਨਾ ਬੇਟਾ ਹੁੰਦੀ ਏ 0। ਦੋ ਤਰ੍ਹਾਂ ਦੀਆਂ ਸੰਭਾਵਨਾ ਹੁੰਦੀਆਂ, ਇੱਕ ਅਸੰਭਵ, ਇੱਕ ਹੁੰਦੀ ਏ ਸੰਭਵ, ਜਿਹੜੀ ਪੂਰਨ ਰੂਪ ਵਿੱਚ ਹੋ ਸਕਦੀ ਏ। ਅਸੰਭਵ ਦਾ ਮਤਲਬ ਇਹ ਜਿਹੜੀ ਹੋ ਹੀ ਨਹੀਂ ਸਕਦੀ, ਉਹਦੀ ਸੰਭਾਵਨਾ ਤਾਂ ਆ ਜਾਏਗੀ 0। ਸੰਭਵ ਮਤਲਬ ਕਿ ਜਿਹੜੀ ਸ਼ੋਰਲੀ ਹੋਵੇਗੀ, ਉਹਦੀ ਆ ਜਾਏਗੀ ਸੰਭਾਵਨਾ 1। Thank you ਜੀ।